ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਅਸੀਂ ਆਨੰਦ ਭਰਜਾਈ ਤੁਹਾਡਾ ਸਵਾਗਤ ਕਰਦੇ ਹਾਂ। ਲਓ ਜੀ, ਹਾਜ਼ਰ ਹਾਂ ਅਸੀਂ ਤੁਹਾਡੀ ਕਚਹਿਰੀ 'ਚ ਇੱਕ ਬਹੁਤ ਹੀ ਸੋਹਣਾ ਜਿਹਾ ਲੋਕ ਗਾਥਾ ਮਿਰਜ਼ਾ ਤੇ ਸਾਹਿਬਾਂ ਦਾ, ਹੈ ਨਾ, ਉਹ ਲੈ ਕੇ ਹਾਜ਼ਰ ਹੋਏ ਹਾਂ। ਬਾਕੀ ਇੱਕ ਭੈਣ ਹੈ ਸੁਖਜੀਤ ਬਾਠ, ਪਤਾ ਨਹੀਂ ਵੀਰ ਹੈ, ਸੁਖਜੀਤ ਬਾਠ ਲਿਖਿਆ ਉਹਨੇ, ਉਹ ਕਹਿੰਦੇ ਤੁਸੀਂ ਇੱਕੋ ਜਿਹਾ ਸੂਟ ਪਾਇਆ ਕਰੋ। ਅਸੀਂ ਦੋ ਤਿੰਨ ਸੂਟ ਸਾਡੇ ਇੱਕੋ ਜਿਹੇ ਹੈਗੇ ਨੇ, ਸਾਨੂੰ ਬੁੜੀਆਂ ਨੂੰ ਇੱਕ ਸੂਟਾਂ ਲੱਗ ਪਏ। ਅੱਜ ਫਿਰ ਅਸੀਂ ਚੁੰਨੀਆਂ ਦਾ ਤਾਂ ਜ਼ਰੂਰ ਫਰਕ ਰਹਿ ਗਿਆ, ਸੂਟ ਸਾਡੇ ਇੱਕੋ ਜਿਹੇ ਨੇ, ਸਸਤੇ ਜਿਹੇ, ਹੈ ਨਾ। ਅੱਜ ਫਿਰ ਤੇਰੀ ਇੱਛਾ ਪੂਰੀ ਕੀਤੀ ਹੈ ਉਹ ਬਾਠ ਦੀ ਵੀ ਆਹ ਅਸੀਂ ਸੂਟ ਇੱਕੋ ਜਿਹੇ ਪਾ ਲਏ, ਹੈ ਨਾ। ਅਤੇ ਬਾਕੀ ਜਿਹੜੀ ਮੈਂ ਲੋਕ ਗਾਥਾ ਤੁਹਾਨੂੰ ਸੁਣਾਵਾਂਗੇ ਨਾ ਅਸੀਂ, ਇਹ ਜਦੋਂ ਮਿਰਜ਼ਾ ਸਾਹਿਬਾਂ ਨੂੰ ਲੈ ਕੇ ਭੱਜ ਗਿਆ ਸੀ ਘਰੋਂ, ਅਤੇ ਉਹ ਦਾਨਾਬਾਦ ਦੇ ਨੇੜੇ ਜਾ ਕੇ, ਉਹਦੇ ਪਿੰਡ ਦਾਨਾਬਾਦ ਸੀ ਨਾ ਮਿਰਜ਼ੇ ਦਾ, ਤਾਂ ਉਹ ਉੱਥੇ ਨੇੜੇ ਜਾ ਕੇ ਉਹ ਜੰਡ ਦੇ ਥੱਲੇ ਪੈ ਗਿਆ ਵੀ ਮੈਂ ਤਾਂ ਥੱਕ ਗਿਆ, ਕਹਿੰਦਾ ਆਰਾਮ ਕਰਨਾ। ਸਾਹਿਬਾਂ ਕਹਿੰਦੀ ਵੀ ਇੱਥੇ ਨਾ ਬੈਠ, ਮੇਰੇ ਭਰਾ ਤਾਂ ਜ਼ਰੂਰ ਆਉਣਗੇ ਅਤੇ ਉਹ ਐਡੇ ਸੂਰਮੇ ਨੇ, ਉਹ ਉਹਨਾਂ ਨੇ ਨੱਕਰੇ ਕਰ ਦੇਣੇ ਨੇ ਆਪਣੇ। ਉਹ ਕਹਿੰਦਾ ਮੈਂ ਤੂੰ ਮੇਰੇ ਨਿਸ਼ਾਨੇ ਤਾਂ ਦੇਖ, ਤਿੰਨ ਸੌ ਸੱਠ ਕਾਨੀਆਂ ਨੇ, ਮੇਰੇ ਕੋਲ ਇੰਨਾ ਅਸਲਾ ਹੈਗਾ ਅਤੇ ਮੈਂ ਤਾਂ ਚਿੜੀ ਨਹੀਂ ਫਟਕਣ ਦਿੰਦਾ। ਉਹ ਕਹਿੰਦੀ ਫਿਰ ਮੈਨੂੰ ਦਿਖਾ ਆਪਦਾ ਨਿਸ਼ਾਨਾ ਬਈ ਕਿਵੇਂ ਨੀ ਤੂੰ ਕਰ ਹੁੰਦਾ ਹੈਗਾ, ਦੇਖ ਤਾਂ ਲਵਾਂ ਹੈਗੀ ਇੰਨੀ ਪਾਵਰ। ਅਤੇ ਉਹ ਫਿਰ ਇੱਕ ਨਾ ਤੋਤਾ ਉੱਡ ਕੇ ਬਾਗ 'ਚੋਂ ਉਹ ਜੰਡ 'ਤੇ ਆ ਕੇ ਬੈਠ ਗਿਆ, ਉਹਦੇ ਮੂੰਹ 'ਚ ਅੰਬੀ ਸੀ। ਕਹਿੰਦੀ ਤੋਤਾ ਬਚ ਜੇ, ਨਿਸ਼ਾਨਾ ਲਗਾ ਕੇ ਦਿਖਾ ਅਤੇ ਇਹ ਫਿਰ ਮੈਂ ਜਾਣੂਗੀ, ਹਾਂ ਫਿਰ ਤਾਂ ਆਪਾਂ ਇੱਥੇ ਬੈਠਾਂਗੇ। ਉਹਨੇ ਤਾਂ ਮਾਰਿਆ ਤੀਰ ਅਤੇ ਤੋਤਾ ਤਾਂ ਉੱਡ ਗਿਆ, ਅੰਬੀ ਥੱਲੇ ਡਿੱਗ ਪਈ। ਅਤੇ ਉਹ ਕਹਿੰਦੀ ਚੱਲ ਹੁਣ ਤੂੰ ਪੈ ਜਾ। ਉਹ ਪੱਟ ਦਾ ਸਰ੍ਹਾਣਾ ਲਾ ਕੇ ਪੈ ਗਿਆ ਸੀ ਉਹਦਾ। ਅਤੇ ਫਿਰ ਉਹਦੇ ਦਿਮਾਗ 'ਚ ਆਇਆ ਵੀ ਇਹ ਤਾਂ ਐਡਾ, ਇਹਦੇ ਤਾਂ ਨਿਸ਼ਾਨੇ ਨੇ ਅਤੇ ਮੇਰੇ ਭਰਾਵਾਂ ਨੂੰ ਤਾਂ ਇਹ ਮਾਰ ਦੂਗਾ। ਉਹ ਸੌਂ ਗਿਆ, ਉਹ ਤਾਂ ਬੇਸੁਰਤ ਹੋ ਗਿਆ, ਸੌਂ ਕੇ ਇੰਨਾ ਨੀਂਦ ਦੇ ਵਿੱਚ ਗਲਤਾਨ ਹੋ ਗਿਆ ਅਤੇ ਉਹਨੇ ਚੱਕੀਆਂ ਕਾਨੀਆਂ ਅਤੇ ਕਾਨੀਆਂ ਤੋੜਤੀਆਂ ਅਤੇ ਉਹਦੇ ਤੀਰ ਭੰਨ ਤੇ। ਸਾਰਿਆਂ ਨੇ ਗਾਥਾ ਸੁਣੀ ਹੈ ਅਤੇ ਬਾਕੀ ਫਿਰ ਇਹ ਜੋ ਕੁਛ ਹੋਇਆ ਇਹ ਗੀਤ ਸੁਣਿਓ ਅਤੇ ਆ ਜਾਓ ਫਿਰ ਸੁਣੀਏ ਇਸ ਲੋਕ ਗਾਥਾ ਨੂੰ। ਅਤੇ ਅੱਜ ਫਿਰ ਮੈਂ ਜਿਹੜੀ ਤੁਹਾਨੂੰ ਨਾ ਨੁਕਤਾ ਪਾਉਂਗੀ, ਉਹ ਵੀ ਤੁਹਾਨੂੰ ਡਾਇਲਸਿਸ ਨਾ ਕਰਾਉਣਾ ਪਵੇ ਜੇ ਕਿਸੇ ਦੇ ਕਿਡਨੀ ਖਰਾਬ ਹੈ, ਅਤੇ ਉਹ ਨੁਕਤਾ ਪਾਉਂਗੀ ਹੈਂ। ਅਤੇ ਪਹਿਲਾਂ ਹੀ ਪਾਉਂਦੀ ਰਹਿੰਦੀ ਹਾਂ, ਹੁਣ ਫੇਰ ਕਿਸੇ ਨੇ ਮੰਗ ਕੀਤੀ ਅਤੇ ਉਹ ਪਾਊਂ। ਤੁਸੀਂ ਕਾਪੀ ਪੈਨਸਲ ਲੈ ਕੇ ਬੈਠ ਜਿਓ ਅਤੇ ਨਾਲ ਦੀ ਨਾਲ ਹੀ ਮੈਂ ਨੁਕਤਾ ਪਾਉਂਦੀ ਹੁੰਦੀ ਹਾਂ ਅਤੇ ਫਿਰ ਤੁਸੀਂ ਲਿਖ ਲਿਓ, ਅਤੇ ਜਿਹਨੇ ਲਿਖਿਆ ਪਹਿਲਾਂ ਤਾਂ ਠੀਕ ਹੈ, ਜਿਹਨੇ ਨਹੀਂ ਲਿਖਿਆ ਉਹ ਲਿਖ ਲਿਓ। ਅਤੇ ਆ ਜਾਓ ਫਿਰ ਆਪਾਂ ਮਾਣੀਏ ਇਸ ਲੋਕ ਗਾਥਾ ਦਾ ਆਨੰਦ, ਹੈ ਨਾ, ਕਿਵੇਂ ਕਿਵੇਂ ਹੋਇਆ ਸਾਹਿਬਾਂ ਮਿਰਜ਼ੇ ਦਾ ਇਹ। ਕਹਿੰਦੇ ਤੋਤਾ ਉੱਡਿਆ ਸੀ ਇੱਕ ਬਾਗ ਵਿੱਚੋਂ, ਬਈ ਬਾਗ ਵਿੱਚੋਂ, ਉਹ ਤਾਂ ਬਹਿ ਗਿਆ ਜੰਡ ਤੇ ਆਈ ਓਏ। ਸਾਹਿਬਾਂ ਮਿਰਜੇ ਨੂੰ ਆਖਦੀ, ਦੱਸ ਜੱਟਾ ਵੇ ਮੈਨੂੰ ਦੱਸ ਜੱਟਾ, ਹੁਣ ਤੂੰ ਆਪਣਾ ਨਿਸ਼ਾਨਾ ਦਿਖਾਈ ਓਏ। ਜੱਟਾ ਚੱਕ ਲੈ ਆਪਣੀਆਂ ਕਾਨੀਆਂ ਵੇ, ਵੇ ਆਪਣੀਆਂ ਕਾਨੀਆਂ ਵੇ, ਨਾਲੇ ਚੱਕ ਲੈ ਤੀਰ ਕਮਾਨੀ ਓਏ। ਇਹਦੇ ਮੂੰਹ ਚੋਂ ਅੰਬੀ ਤੁਸੀਂ ਕੱਢਣੀ ਏ, ਵੇ ਅੰਬੀ ਕੱਢਣੀ ਏ, ਨਾਲੇ ਬਚੇ ਤੋਤੇ ਦੀ ਜਾਨੀ ਓਏ। ਮੈਨੂੰ ਕੀ ਏ ਨਿਸ਼ਾਨਾ ਤੂੰ ਦੱਸ ਦੇਵੇ, ਤੇਰਾ ਕਿਹੜਾ ਨਿਸ਼ਾਨਾ ਮੈਨੂੰ ਦੱਸ ਦੇਵੇ, ਜਿਹਦਾ ਕਰਦਾ ਤੂੰ ਐਨਾ ਗਮਾਨੀ ਓਏ। ਜੱਟ ਨਾਲ ਗੁੱਸੇ ਦੇ ਉੱਠ ਆਏ, ਬਈ ਜੱਟ ਨਾਲ ਗੁੱਸੇ ਦੇ ਉੱਠ ਆਏ, ਉਹਨੇ ਫੜ ਲਏ ਤੀਰ ਕਮਾਨੀ ਓਏ। ਉਹਨੇ ਮਾਰੀ ਸੀ ਕਾਨੀ ਖਿੱਚ ਕੇ ਓਏ, ਉਹਨੇ ਮਾਰੀ ਸੀ ਕਾਨੀ ਖਿੱਚ ਕੇ ਓਏ, ਅੰਬੀ ਡਿੱਗੀ ਥੱਲੇ ਨੂੰ ਆਣੀ ਓਏ।
ਤੋਤਾ ਚੂੰ ਚੂੰ ਕਰਦਾ ਉੱਡਿਆ ਨੀ, ਨੀ ਤੋਤਾ ਚੂੰ ਚੂੰ ਕਰਦਾ ਉੱਡਿਆ ਨੀ, ਉਹ ਤਾਂ ਕਰ ਗਿਆ ਪਾਰ ਅਸਮਾਨੀ ਓਏ। ਜੱਟ ਦਾ ਐਸਾ ਨਿਸ਼ਾਨਾ ਵੇਖ ਕੇ ਨੀ ਸਾਹਿਬਾਂ ਹੋ ਗਈ ਬਹੁਤ ਹੈਰਾਨੀ ਓਏ। ਇਹ ਤਾਂ ਰੰਡੀਆਂ ਕਰ ਦੂਗਾ ਭਾਬੀਆਂ ਨੂੰ, ਇਹ ਤਾਂ ਰੰਡੀਆਂ ਕਰ ਦੂਗਾ ਭਾਬੀਆਂ ਨੂੰ, ਮੇਰੇ ਭਤੀਜੇ ਵੀ ਰੁੜ ਜਾਣੀ ਓਏ। ਇਹ ਤਾਂ ਗਿਣ ਗਿਣ ਮਾਰੂ ਸੂਰਮੇ ਨੀ, ਇਹ ਤਾਂ ਗਿਣ ਗਿਣ ਮਾਰੂ ਸੂਰਮੇ ਨੀ, ਇਹਨੇ ਇੱਕ ਵੀ ਦੇਣਾ ਨੀ ਜਾਣੀ ਓਏ। ਜੱਟ ਪੱਟ ਤੇ ਸਿਰ ਧਰ ਸੌਂ ਗਿਆ ਨੀ, ਜੱਟ ਪੱਟ ਤੇ ਸਿਰ ਧਰ ਸੌਂ ਗਿਆ ਨੀ, ਉਹਨੂੰ ਸੁਰਤ ਰਹੀ ਨਾ ਸੰਭਾਲੀ ਓਏ। ਸਾਹਿਬਾਂ ਪੰਨੀਆਂ ਤਿੰਨ ਸੌ ਸੱਠ ਕਾਨੀਆਂ ਵੇ, ਸਾਹਿਬਾਂ ਪੰਨੀਆਂ ਤਿੰਨ ਸੌ ਸੱਠ ਕਾਨੀਆਂ ਵੇ, ਨਾਲੇ ਭੰਨ ਤੇ ਤੀਰ ਕਮਾਨੀ ਓਏ। ਐਨੇ ਥੋੜੇ ਹੀ ਚਿਰ ਪਿੱਛੋਂ ਚੰਦੜਾ ਨੇ ਨੀ ਅੜੀਓ ਚੰਦੜਾ ਨੇ ਉਹਨੂੰ ਘੇਰਾ ਪਾਇਆ ਆਣੀ ਓਏ। ਉਹਨਾਂ ਮਿਰਜੇ ਦੇ ਕੀਤੇ ਡੱਕਰੇ ਨੀ, ਉਹਨਾਂ ਮਿਰਜ਼ਿਆਂ ਦੇ ਕੀਤੇ ਡੱਕਰੇ ਨੀ, ਉਹਨੂੰ ਕੀਤਾ ਖੂਬ ਹਲਾਲੀ ਓਏ। ਐਸੀ ਕਿਸੇ ਦੇ ਨਾਲ ਨਾ ਹੋਵਣੀ ਨੀ, ਐਸੀ ਕਿਸੇ ਦੇ ਨਾਲ ਨਾ ਹੋਵਣੀ ਨੀ, ਜਿਹੜੀ ਹੋਈ ਏ ਮਿਰਜੇ ਦੇ ਨਾਲ ਓਏ। ਜੱਟ ਮੋਇਆ ਹੋਇਆ ਵੀ ਦਮਕਦਾ ਸੀ, ਜੱਟ ਮੋਇਆ ਹੋਇਆ ਵੀ ਦਮਕਦਾ ਸੀ, ਜਿਵੇਂ ਸੂਰਜ ਲੋਕੋ ਲਾਲੀ ਓਏ। ਲਓ ਜੀ, ਗੀਤ ਹੋਇਆ ਪੂਰਾ। ਸੁਣਿਆ ਤੁਸੀਂ ਫਿਰ ਸਾਹਿਬਾਂ ਨੇ ਕੀ ਧੋਖਾ ਕੀਤਾ ਨਾ, ਜਿਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਸੀ। ਬਾਕੀ ਤੁਸੀਂ ਹੁਣ ਦੱਸਿਓ ਤੁਹਾਨੂੰ ਸਾਡਾ ਇਹ ਲੋਕ ਗਾਥਾ ਕਿਹੋ ਜਿਹੀ ਲੱਗੀ, ਇਹਦਾ ਕੀ ਤਰਜ਼ ਸੀ ਜਾਂ ਕਿਵੇਂ ਹੈ ਨਾ, ਅਤੇ ਪੂਰੀ ਸੱਚਾਈ ਉਹ ਵੀ ਲਿਖੀ ਹੈਗੀ ਇਤਿਹਾਸਕਾਰਾਂ ਨੇ, ਉਹ ਵੀ ਅਸੀਂ ਤੁਹਾਨੂੰ ਸੁਣਾਈ ਹੈ, ਹੈ ਨਾ। ਪਹਿਲਾਂ ਤੁਸੀਂ ਇਹ ਗੀਤ ਨਹੀਂ ਸੁਣਿਆ ਹੋਣਾ, ਫਿਰ ਅਸੀਂ ਤੁਹਾਡੇ ਵਾਸਤੇ ਇਹ ਨਵਾਂ ਹੀ ਲੋਕ ਗੀਤ ਲੈ ਕੇ ਆਏ ਹਾਂ ਅਤੇ ਤੁਸੀਂ ਇਹਦਾ ਆਨੰਦ ਮਾਣੋ। ਅਤੇ ਹੁਣ ਆ ਜਾਓ ਫਿਰ ਤੁਸੀਂ ਤੰਦਰੁਸਤੀ ਵੱਲ, ਹੈ ਨਾ। ਉਹ ਵੀ ਜਿਵੇਂ ਕਿਸੇ ਦੀ ਕਿਡਨੀ ਖਰਾਬ ਹੋ ਜਾਂਦੀ ਹੈ ਤਾਂ ਉਹਦੇ ਵਾਸਤੇ ਦੱਸਿਆ ਡਾਇਲਸਿਸ ਕਰਾਉਣਾ ਪੈਂਦਾ। ਇਰਸਿਟ ਵਾਲਾ ਵੀ ਨੁਕਤਾ ਪਾਇਆ ਹੋਇਆ। ਇਹ ਮੈਂ ਛੱਲੀਆਂ ਵਾਲਾ ਤੁਹਾਨੂੰ ਦੱਸਦੀ ਹਾਂ ਵੀ ਹੁਣ ਛੱਲੀਆਂ ਆਮ ਹੋ ਜਾਣਗੀਆਂ, ਹੈ ਨਾ। ਤਾਂ ਤੁਸੀਂ ਜਿਹੜੇ ਉਹ ਛੱਲੀਆਂ ਦੇ ਵਿੱਚ ਵਾਲ ਨਹੀਂ ਕਾਲੇ ਜਿਹੇ ਹੁੰਦੇ, ਉਹ ਵਾਲ ਲਿਆਓ, ਪੰਜਾਹ ਗ੍ਰਾਮ ਵਾਲ ਪੱਕਾ ਮੇਰੇ ਸਤਿਗੁਰਾਂ ਦੱਸਿਆ ਹੋਇਆ ਵੀ ਦੋਵੇਂ ਨੁਕਤੇ ਪੱਕੇ ਨੇ ਉਹ। ਅਤੇ ਤੁਸੀਂ ਉਹ ਪੰਜਾਹ ਗ੍ਰਾਮ ਦੋ ਲੀਟਰ ਪਾਣੀ ਦੇ ਵਿੱਚ ਪੰਜਾਹ ਗ੍ਰਾਮ ਮਸਲ ਕੇ ਉਹ ਵਾਲ ਉਬਲਣੇ ਧਰ ਦਿਓ। ਧੀਮੀ ਅੱਗ 'ਤੇ ਪਕਾਉਣੇ ਨੇ, ਹੌਲੀ ਹੌਲੀ ਉਹ ਪਾਣੀ ਪਕਾਉਣਾ। ਜਦੋਂ ਪਾਣੀ ਅੱਧਾ ਰਹਿ ਗਿਆ, ਇੱਕ ਲੀਟਰ ਰਹਿ ਗਿਆ, ਫਿਰ ਉਹ ਪਾਣੀ ਪੀ ਲੈਣਾ।
ਇਹ ਮਤਲਬ ਨਿਰਣੇ ਕਾਲਜੇ ਪੀਓ ਤਾਂ ਬਹੁਤ ਵਧੀਆ, ਨਹੀਂ ਫਿਰ ਜਿਵੇਂ ਪੀਤਾ ਜਾਵੇ, ਹੈ ਨਾ। ਅਤੇ ਕਿੱਲੋ ਹੁਣੇ ਹੁਣੇ ਤੁਸੀਂ ਪੀ ਨਹੀਂ ਸਕਦੇ, ਇੱਕ ਗਲਾਸ ਹੁਣ ਪੀ ਲਿਆ, ਮਤਲਬ ਫਿਰ ਚੱਲ ਦਸ ਵੀਹ ਮਿੰਟ ਨੂੰ, ਘੰਟੇ ਨੂੰ, ਹੈ ਨਾ, ਉਹ ਪੀ ਲਿਆ, ਓਨੇ ਟਾਈਮ 'ਤੇ ਉਹ ਪੀ ਲੈਣਾ ਗਾ। ਇਹ ਤਿੰਨ ਤਿੰਨ ਚਾਰ ਦਿਨ ਪੀਂਦੇ ਰਹੋਗੇ, ਤੁਹਾਨੂੰ ਆਪਣੇ ਆਪ ਹੀ ਉਹ ਰਿਜ਼ਲਟ ਦੇ ਦੂਗਾ। ਜਾ ਕੇ ਚੈੱਕ ਕਰਾ ਆਇਓ, ਲੋੜ ਪਵੇ ਤਾਂ ਇੱਕ ਅੱਧਾ ਦਿਨ ਹੋਰ ਪੀ ਲਓ, ਨਹੀਂ ਇਹ ਦੋ ਤਿੰਨ ਦਿਨਾਂ ਵਿੱਚ ਤੁਸੀਂ ਐਂ ਟਨਾ ਟਨ ਤੁਹਾਡੇ ਪੀਣੀ ਹੋ ਜੂਗੀ, ਫਿਰ ਪੈਣ ਦੀ ਲੋੜ ਨਹੀਂ, ਪੀਣ ਦੀ ਲੋੜ ਨਹੀਂ ਰਹਿਣੀ। ਇਹ ਮੈਂ ਕਈ ਵਾਰੀ ਵੀ ਦੱਸਤਾ ਵੀ ਚੋਹਲਾ ਸਾਹਿਬ ਤੋਂ ਇੱਕ ਭੈਣ ਕਹਿੰਦੀ ਵੀ ਅਸੀਂ ਤਿੰਨ ਦਿਨ ਹੀ ਪਿਆ ਸੀਗਾ ਅਤੇ ਮੇਰੀ ਮਦਰ ਨੂੰ ਅਸੀਂ ਡਾਇਲਸਿਸ ਕਰਾਉਂਦੇ ਸੀ, ਸਾਨੂੰ ਤਾਂ ਕੋਈ ਲੋੜ ਨਹੀਂ ਪਈ। ਮੈਂ ਉਹਦਾ ਮੈਨੂੰ ਮੁੜ ਕੇ ਫੋਨ ਨਹੀਂ ਮਿਲਿਆ ਹੈਗਾ ਅਤੇ ਨਹੀਂ ਮੈਂ ਫਿਰ ਉਹਦੀ ਗੱਲ ਕਰਾਵਾਂ ਇੱਥੇ, ਹੈ ਨਾ। ਅਤੇ ਪਰ ਉਹਨਾਂ ਨੇ ਪਰਚਾਇਆ, ਬਾਕੀ ਸਤਿਗੁਰਾਂ ਨੇ ਦੱਸਿਆ ਹੋਇਆ। ਅਤੇ ਤੁਸੀਂ ਇਹਨੂੰ ਜੇ ਛੱਲੀ ਦੇ ਵਾਲ ਪਿਛਲੇ ਤੇ ਖਾਂਦੇ ਆ, ਉਹ ਜ਼ਰੂਰ ਕਰਕੇ ਦੇਖਿਓ, ਬਿਲਕੁਲ ਸਹੀ ਹੋਵੋਗੇ, ਕਿਸੇ ਡਾਕਟਰ ਕੋਲ ਜਾਣ ਦੀ ਲੋੜ ਨਹੀਂ। ਅਤੇ ਹੁਣ ਦਿਓ ਮੈਨੂੰ ਛੁੱਟੀਆਂ, ਕੱਲ੍ਹ ਨੂੰ ਫੇਰ ਮਿਲਾਂਗੇ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ।